ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਦੀ ਰਾਜਨੀਤੀ ਦੇ ਵਿੱਚ ਜੋ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਮਾਲ ਮੰਤਰੀ ਬਿਕਰਮਜੀਤ ਸਿੰਘ ਮਜੀਠੀਆ, ਉਹਨਾਂ ਦੀ ਜ਼ੈਡ ਸੁਰੱਖਿਆ ਵਾਪਸ ਲਈ ਗਈ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਪ੍ਰਧਾਨ ਪੰਜਾਬ ਦੇ ਅਮਨ ਅਰੋੜਾ, ਜਿਨ੍ਹਾਂ ਦੇ ਬਾਰੇ ਮਜੀਠੀਆ ਸਾਹਿਬ ਨੇ ਕੁਝ ਗੱਲਾਂ ਕਹੀਆਂ, ਉਸ ਤੋਂ ਬਾਅਦ ਅਮਨ ਅਰੋੜਾ ਭੜਕ ਗਏ ਨੇ। ਅਮਨ ਅਰੋੜਾ ਨੂੰ ਚੈਲੰਜ, ਜਿਹੜਾ ਅਮਨ ਅਰੋੜਾ ਨੇ ਮਜੀਠੀਆ ਸਾਹਿਬ ਨੂੰ ਚੈਲੰਜ ਦਿੱਤਾ ਹੈ, ਦਰਬਾਰ ਸਾਹਿਬ ਵਿੱਚ ਜੋ ਆਪਣੇ ਬੱਚਿਆਂ ਨੂੰ ਲੈ ਕੇ ਪਹੁੰਚੋ ਜੇਕਰ ਤੁਸੀਂ ਸੱਚੇ ਜੇ ਤਾਂ। ਐਸਾ ਮਜੀਠੀਆ ਨੇ ਕਿਹੜਾ ਝੂਠ ਬੋਲਿਆ ਜੋ ਉਹਨਾਂ ਨੂੰ ਅਮਨ ਅਰੋੜਾ ਦੇ ਵੱਲੋਂ ਚੈਲੰਜ ਦਿੱਤਾ ਗਿਆ? ਅਮਨ ਅਰੋੜਾ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਜੋ ਇੱਕ ਪਾਸੇ ਡਰੇ ਡਰੇ ਹੋਏ ਗੱਲ ਕਰ ਰਹੇ ਸੀ। ਅਮਨ ਅਰੋੜਾ ਦੇ ਵੱਲੋਂ ਜੋ ਇੱਕ ਪ੍ਰੋਗਰਾਮ ਦੇ ਵਿੱਚ ਮਜੀਠੀਆ ਸਾਹਿਬ ਨਾਲ ਕੁਝ ਗੱਲਾਂ ਕੀਤੀਆਂ ਜਾਂਦੀਆਂ ਨੇ, ਉਹ ਅੱਜ ਮਜੀਠੀਆ ਜੀ ਨੇ ਕੱਲ੍ਹ ਸ਼ਾਮ ਮੀਡੀਆ ਦੇ ਉੱਪਰ ਦੱਸਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਅਮਨ ਅਰੋੜਾ ਨੇ ਮਜੀਠੀਆ ਦੇ ਨਾਲ ਇਹ ਗੱਲ ਕੀਤੀ ਕਿ ਪੰਜਾਬ ਦਾ ਬੇੜਾ ਗਰਕ ਕਰ ਰਿਹਾ ਹੈ ਭਗਵੰਤ ਮਾਨ, ਜਿਸ ਨੂੰ ਪੰਜਾਬ ਸਰਕਾਰ ਚਲਾਉਣੀ ਨਹੀਂ ਆਉਂਦੀ, ਸਿਰਫ ਹਵਾ ਵਿੱਚ ਤੀਰ ਚਲਾਈ ਜਾਂਦਾ ਔਰ ਪੰਜਾਬ ਨੂੰ ਕਰਜ਼ੇ ਥੱਲੇ ਡਬੋਈ ਜਾ ਰਿਹਾ। ਜਦੋਂ ਇਹ ਗੱਲ ਅੱਜ ਮੀਡੀਆ ਦੇ ਵਿੱਚ ਆਈ, ਮਜੀਠੀਆ ਸਾਹਿਬ ਨੇ ਉਹ ਇੱਕ ਪਿਕ ਵੀ ਦਿਖਾਈ ਜਦੋਂ ਮਜੀਠੀਆ ਸਾਹਿਬ ਦੇ ਨਾਲ ਬਿਲਕੁਲ ਗੋਡੇ ਨਾਲ ਗੋਡਾ ਲਾ ਕੇ ਅਮਨ ਅਰੋੜਾ ਜੀ ਬੈਠੇ ਨੇ। ਔਰ ਜਦੋਂ ਇਹ ਗੱਲ ਵਾਇਰਲ ਹੁੰਦੀ ਹੈ ਤਾਂ ਉਸ ਤੋਂ ਬਾਅਦ ਅਮਨ ਅਰੋੜਾ ਆਪਣਾ ਸਪਸ਼ਟੀਕਰਨ ਦਿੰਦੇ ਨੇ। ਡਰੇ ਹੋਏ ਲੱਗ ਰਹੇ ਸੀ ਉਹਨਾਂ ਦੇ ਫੇਸ ਤੋਂ, ਜਿਹੜਾ ਕਿ ਪੱਤਰਕਾਰ ਵਾਰ-ਵਾਰ ਉਹਨਾਂ ਨੂੰ ਪੁੱਛ ਰਹੇ ਸੀ, ਪਰ ਉਹਨਾਂ ਦਾ ਫੇਸ ਉੱਡਿਆ ਹੋਇਆ ਸੀ। ਉਹਨਾਂ ਨੂੰ ਐਸਾ ਕਿਹੜਾ ਡਰ ਸੀ ਕਿ ਉਹਨਾਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਬੋਲਣ ਦਾ ਕੁਝ ਖਮਿਆਜਾ ਨਾ ਭੁਗਤਣਾ ਪੈ ਜਾਵੇ, ਕਿ ਇੱਕ ਪਾਸੇ ਉਹ ਪੰਜਾਬ ਪ੍ਰਧਾਨ ਨੇ ਔਰ ਦੂਸਰੇ ਪਾਸੇ ਉਹਨਾਂ ਨੂੰ ਇਹ ਡਰ ਸਤਾ ਰਿਹਾ ਕਿ ਮਜੀਠੀਆ ਨੇ ਤਾਂ ਸਾਰਾ ਭਾਂਡਾ ਹੀ ਫਰੋਲ ਕੇ ਰੱਖ ਦਿੱਤਾ। ਜੇਕਰ ਕੋਈ ਗੱਲ ਹੁੰਦੀ ਏ ਤਾਂ ਫਿਰ ਹੀ ਉਹ ਗੱਲ ਫੈਲਦੀ ਏ। ਸਿਆਣੇ ਕਹਿੰਦੇ ਨੇ ਜਦੋਂ ਅੱਗ ਲੱਗਦੀ ਧੂੰਆਂ ਉਦੋਂ ਹੀ ਉੱਠਦਾ ਹੈ। ਮਜੀਠੀਆ ਨੇ ਐਵੇਂ ਕਿਉਂ ਗੱਲ ਕਹੀ? ਜਾਂ ਹੁਣ ਅਮਨ ਅਰੋੜਾ ਕਹਿ ਰਹੇ ਕਿ ਮਜੀਠੀਆ ਨੂੰ ਆਦਤ ਏ ਛੁਰਲੀਆਂ ਛੱਡਣ ਦੀ, ਕਿ ਮਜੀਠੀਆ ਨੇ ਤਾਂ ਛੁਰਲੀ ਛੱਡ ਦਿੱਤੀ ਏ, ਪਰ ਮਜੀਠੀਆ ਸਾਹਿਬ ਨੇ ਕੱਲ੍ਹ ਹੀ ਛੁਰਲੀ ਕਿਉਂ ਛੱਡੀ? ਅੱਜ ਤੋਂ ਦਸ ਦਿਨ ਪਹਿਲਾਂ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕੀਤੀ ਜਾਂਦੀ ਹੈ, ਜਿੱਥੇ ਅਖੰਡ ਪਾਠ ਦਾ ਭੋਗ ਹੁੰਦਾ ਹੈ, ਉੱਥੇ ਅਮਨ ਅਰੋੜਾ ਜੀ ਪਹੁੰਚਦੇ ਨੇ, ਉੱਥੇ ਮਜੀਠੀਆ ਸਾਹਿਬ ਪਹੁੰਚਦੇ ਨੇ, ਉੱਥੇ ਹੀ ਜੋ ਫੋਟੋਆਂ ਦਿਖਾ ਰਹੇ ਨੇ ਅਮਨ ਅਰੋੜਾ ਜੀ, ਬਾਜਵਾ ਸਾਹਿਬ ਪਹੁੰਚੇ ਹੋਏ ਨੇ, ਸਾਰੀ ਪੰਜਾਬ ਦੀ ਕਾਂਗਰਸ, ਅਕਾਲੀ ਦਲ ਬੀ ਅਤੇ ਬੀਜੇਪੀ ਅਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਪਹੁੰਚੀ ਹੋਈ ਸੀ ਔਰ ਉੱਥੇ ਅਮਨ ਅਰੋੜਾ ਅਤੇ ਮਜੀਠੀਆ ਇਕੱਠੇ ਗੋਡੇ ਨਾਲ ਗੋਡਾ ਲਾ ਕੇ ਬੈਠੇ ਸੀ।
ਸੋ ਮਜੀਠੀਆ ਸਾਹਿਬ ਨੂੰ ਜੋ ਅਮਨ ਅਰੋੜਾ ਨੇ ਕਿਹਾ ਕਿ ਇਹਨਾਂ ਦੀ ਸਿਕਿਉਰਿਟੀ ਵਾਪਸ ਲਈ ਏ ਤਾਂ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਗਈਆਂ ਨੇ। ਸਾਰੀਆਂ ਪਾਰਟੀਆਂ ਨੂੰ ਕਿਉਂ ਸੇਕ ਲੱਗ ਰਿਹਾ ਹੈ ਇੱਕ ਡਰੱਗ ਮਾਫੀਏ ਦੇ ਸਿਕਿਉਰਿਟੀ ਲੈਣ ਤੇ? ਉਹਨਾਂ ਦਾ ਸਿੱਧਾ ਇਸ਼ਾਰਾ ਮਜੀਠੀਆ ਨੂੰ ਡਰੱਗ ਮਾਫੀਆ ਕਿਹਾ ਸੀ ਕਿ ਉਹ ਡਰੱਗ ਮਾਮਲੇ ਨਾਲ ਜੁੜੇ ਹੋਏ ਨੇ। ਜੋ ਸਾਬਕਾ ਡੀਜੀਪੀ ਭੋਲਾ, ਜਿਨ੍ਹਾਂ ਨੇ ਮਜੀਠੀਆ ਨੂੰ ਆਪਣੇ ਨਾਲ ਗੰਢਿਆ ਸੀਗਾ, ਸੋ ਉਹਨਾਂ ਦੇ ਉੱਪਰ ਕੇਸ ਚੱਲ ਰਿਹਾ ਹੈ। ਉਹਨਾਂ ਨੇ ਕਿਹਾ ਕਿ ਇੱਕ ਡਰੱਗ ਦੇ ਨਾਲ ਜੁੜੇ ਹੋਏ ਬੰਦੇ ਨੂੰ ਪ੍ਰਧਾਨ ਮੰਤਰੀ ਦੇ ਖਿਲਾਫ ਸਿਕਿਉਰਿਟੀ ਦੇਣਾ ਕਿੱਥੋਂ ਦੀ ਗੱਲ ਸਹੀ ਹੈ? ਸੋ ਇਸ ਤੋਂ ਬਾਅਦ ਮਜੀਠੀਆ ਸਾਹਿਬ ਨੇ ਉਹਨਾਂ ਦੇ ਜਿਹੜੇ ਪੋਤੜੇ ਫਰੋਲੇ ਨੇ ਕਿ ਜੇ ਮੈਂ ਇੰਨਾ ਹੀ ਮਾੜਾ ਸੀ, ਜੇ ਮੈਂ ਡਰੱਗ ਮਾਫੀਆ ਨਾਲ ਜੁੜਿਆ ਹੋਇਆ ਸੀ, ਤਾਂ ਫਿਰ ਅਮਨ ਅਰੋੜਾ ਜੀ ਮੇਰੇ ਨਾਲ ਕਿਉਂ ਬੈਠੇ? ਫਿਰ ਮਾੜੇ ਬੰਦੇ ਨਾਲ ਕਿਉਂ ਬੈਠੇ ਗੋਡੇ ਨਾਲ ਗੋਡਾ ਲਾ ਕੇ? ਔਰ ਉਸ ਵਕਤ ਅਮਨ ਅਰੋੜਾ ਨੇ ਇਹ ਗੱਲ ਕਿਉਂ ਕਹੀ ਕਿ ਭਾਈ ਭਗਵੰਤ ਮਾਨ ਤਾਂ ਪੰਜਾਬ ਨੂੰ ਬਰਬਾਦ ਕਰੀ ਜਾਂਦਾ, ਉਸ ਨੂੰ ਸਰਕਾਰ ਚਲਾਉਣੀ ਨਹੀਂ ਆਉਂਦੀ। ਇਹ ਗੱਲਾਂ ਅਮਨ ਅਰੋੜਾ ਨੇ ਮਜੀਠੀਆ ਸਾਹਿਬ ਦੇ ਨਾਲ ਕਹੀਆਂ। ਪਰ ਹੁਣ ਮਜੀਠੀਆ ਸਾਹਿਬ ਨੇ ਕੱਲ੍ਹ ਮੀਡੀਆ ਸਾਹਮਣੇ ਜਦੋਂ ਇਹ ਗੱਲਾਂ ਕੀਤੀਆਂ ਤੇ ਅਮਨ ਅਰੋੜਾ ਆਪਣੀ ਸਪਸ਼ਟੀਕਰਨ ਦੇਣ ਆ ਗਏ ਨੇ। ਜੇਕਰ ਤੁਸੀਂ ਨਹੀਂ ਕਹੀਆਂ ਤਾਂ ਫਿਰ ਤੁਹਾਨੂੰ ਇੰਨਾ ਜਿਹੜਾ ਉਤਾਵਲਾ ਹੋਣ ਦੀ ਵੀ ਨਹੀਂ ਜ਼ਰੂਰਤ। ਠੀਕ ਹੈ, ਗੱਲਾਂ ਹੋ ਗਈਆਂ, ਹੁਣ ਤੁਹਾਨੂੰ ਡਰਨ ਦੀ ਕੀ ਜ਼ਰੂਰਤ ਹੈ ਕਿ ਤੁਸੀਂ ਆਮ ਆਦਮੀ ਪਾਰਟੀ ਦੇ ਪ੍ਰਧਾਨ ਜੇ। ਲੀਡਰਾਂ ਦਾ ਕੰਮ ਛੁਰਲੀਆਂ ਛੱਡਣਾ ਹੁੰਦਾ ਹੈ, ਇੱਕ ਦੂਜੇ ਦੇ ਉੱਪਰ ਇਲਜ਼ਾਮ ਲਾਉਣੇ ਹੁੰਦੇ ਨੇ। ਤੁਸੀਂ ਵੀ ਕੋਈ ਨਾ ਕੋਈ ਐਸੀ ਛੁਰਲੀ ਛੱਡ ਦਿੰਦੇ, ਪਰ ਤੁਹਾਨੂੰ ਇਹ ਗੱਲਾਂ ਨਹੀਂ ਸ਼ੋਭਾ ਦਿੰਦੀਆਂ ਕਿ ਤੁਸੀਂ ਉਹਨਾਂ ਨੂੰ ਦਰਬਾਰ ਸਾਹਿਬ ਵਾਸਤੇ ਚੇਤਾਵਨੀ ਦੇ ਰਹੇ ਜੇ ਕਿ ਆਪਣੇ ਬੱਚਿਆਂ ਨੂੰ ਲੈ ਕੇ ਤੁਸੀਂ ਦਰਬਾਰ ਸਾਹਿਬ ਆਓ। ਇਹ ਇੱਕ ਸਿਆਣੇ ਔਰ ਸਿਆਸਤਦਾਨ ਜੋ ਲੀਡਰ ਹੁੰਦਾ, ਉਸ ਨੂੰ ਇੱਕ ਲੀਡਰ ਨੇ ਸੌ ਝੂਠ ਬੋਲਣੇ ਹੁੰਦੇ ਨੇ, ਸੌ ਸੱਚ ਬੋਲਣੇ ਹੁੰਦੇ ਨੇ। ਸਾਰੇ ਸੱਚ ਨਹੀਂ ਹੁੰਦੇ, ਸਾਰੇ ਝੂਠ ਨਹੀਂ ਹੁੰਦੇ। ਛੁਰਲੀਆਂ ਲੀਡਰਾਂ ਦੇ ਕੋਲ ਹੁੰਦੀਆਂ ਨੇ, ਜਨਤਾ ਨੂੰ ਵੀ ਪਤਾ ਹੈ, ਆਮ ਲੋਕਾਂ ਨੂੰ ਵੀ ਪਤਾ ਹੈ। ਪਰ ਤੁਸੀਂ ਉਹਨਾਂ ਦੇ ਬੱਚਿਆਂ ਨੂੰ ਲੈ ਕੇ ਜਿਹੜਾ ਕਿ ਇਹ ਤੁਸੀਂ ਗੱਲ ਕਹੀ ਹੈ, ਇਹ ਸ਼ੋਭਾ ਨਹੀਂ ਦਿੰਦੀ। ਅਮਨ ਅਰੋੜਾ ਜੀ ਇੱਕ ਵਾਰ ਫਿਰ ਫਸਦੇ ਨਜ਼ਰ ਆ ਜਾਣਗੇ, ਜਦੋਂ ਉਹਨਾਂ ਨੇ ਪੱਤਰਕਾਰਾਂ ਨਾਲ ਇਹ ਗੱਲ ਕੀਤੀ, ਉਹਨਾਂ ਚੈਲੰਜ ਕੀਤਾ ਹੈ। ਹੁਣ ਇਸ ਤੋਂ ਬਾਅਦ ਮਜੀਠੀਆ ਸਾਹਿਬ ਇਸ ਦੇ ਉੱਪਰ ਕੀ ਅਗਲੀ ਪ੍ਰਤੀਕਿਰਿਆ ਦਿੰਦੇ ਨੇ? ਮਜੀਠੀਆ ਸਾਹਿਬ ਇਸ ਚੈਲੰਜ ਨੂੰ ਸਵੀਕਾਰ ਕਰਦੇ ਨੇ ਜਾਂ ਫਿਰ ਇਹ ਵਾਕਿਆ ਹੀ ਛੁਰਲੀ ਸੀ? ਜੇ ਛੁਰਲੀ ਸੀ ਤਾਂ ਮਜੀਠੀਆ ਸਾਹਿਬ ਇਸ ਦੇ ਉੱਪਰ ਬਿਲਕੁਲ ਚੁੱਪ ਰਹਿਣਗੇ। ਜੇ ਸੱਚਾਈ ਸੀ ਤਾਂ ਉਸ ਵਕਤ ਮਜੀਠੀਆ ਸਾਹਿਬ ਫਿਰ ਇਸ ਨੂੰ ਛੁਰਲੀ ਨਹੀਂ ਰਹਿਣਗੇ। ਫਿਰ ਮਜੀਠੀਆ ਸਾਹਿਬ ਇਸ ਨੂੰ ਜਿਹੜਾ ਸੱਚਾਈ ਨੂੰ ਸਾਹਮਣੇ ਲੈ ਕੇ ਆਉਂਦੇ ਨੇ ਕਿ ਬਿਨਾਂ ਸਬੂਤਾਂ ਤੋਂ ਕਦੇ ਵੀ ਮਜੀਠੀਆ ਸਾਹਿਬ ਨਹੀਂ ਬੋਲਦੇ। ਜੋ ਉਹਨਾਂ ਦੇ ਕੋਲ ਸਬੂਤ ਹੁੰਦੇ ਨੇ ਤਾਂ ਬੋਲਦੇ ਨੇ। ਉਹਨਾਂ ਨੇ ਫੋਟੋ ਵੀ ਵਿਖਾਈ ਸੀ, ਜੋ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੀ ਮੌਜੂਦ ਸੀ ਔਰ ਅਮਨ ਅਰੋੜਾ ਵੀ ਮੌਜੂਦ ਸੀ, ਔਰ ਉੱਥੇ ਅਮਨ ਅਰੋੜਾ ਦੇ ਨਾਲ ਇਹ ਗੱਲਬਾਤ ਕੋਈ ਵਾਰਤਾਲਾਪ ਹੋਈ ਹੈ ਤਾਂ ਮਜੀਠੀਆ ਨੇ ਇਹ ਗੱਲ ਕਹੀ ਹੈ। ਜੇ ਨਹੀਂ ਹੋਈ ਤਾਂ ਫਿਰ ਅਮਨ ਅਰੋੜਾ ਨੂੰ ਇਸ ਤਰ੍ਹਾਂ ਮੀਡੀਆ ਸਾਹਮਣੇ ਆ ਕੇ ਆਪਣਾ ਸਪਸ਼ਟੀਕਰਨ ਦੇਣ ਦੀ ਵੀ ਜ਼ਰੂਰਤ ਨਹੀਂ ਹੈ।